ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਇੱਕ ਅਜਿਹੀ ਖਬਰ ਦੀ ਜਿਹਦੇ ਨਾਲ ਨਾ ਸਿਰਫ ਕੈਨੇਡੀਅਨ ਪੋਲਿਟਿਕਸ ਵਿੱਚ ਹਲਚਲ, ਬਲਕਿ ਇਮੀਗ੍ਰੇਸ਼ਨ ਸਿਸਟਮ ਦੋਨਾਂ ਤੇ ਸਿੱਧਾ ਅਸਰ ਹੁੰਦਾ ਹੈ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ, ਐਂਡ if video ਅੱਛੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਗੱਲ ਕਰਦੇ ਹਾਂ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਦੀ। ਇੱਕੋ ਹਫ਼ਤੇ 'ਚ ਕੰਜ਼ਰਵੇਟਿਵ ਪਾਰਟੀ ਦੇ ਦੋ ਐਮਪੀਸ ਨਿਊਜ਼ 'ਚ ਆ ਗਏ ਨੇ। ਨੋਵਾ ਸਕੋਸ਼ੀਆ ਤੋਂ ਐਮਪੀ ਕ੍ਰਿਸ ਨੇ ਆਪਣੀ ਸੀਟ ਤੋਂ ਰਿਜ਼ਾਈਨ ਕਰਕੇ ਲਿਬਰਲ ਸਾਈਡ ਜੁਆਇਨ ਕਰ ਲਈ ਹੈ ਤੇ ਅਲਬਰਟਾ ਤੋਂ ਐਮਪੀ ਮੈਟ ਜੈਨਰਿਕਸ ਨੇ ਆਪਣੀ ਸੀਟ ਤੋਂ ਛੇ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਿਜ਼ਾਈਨ ਕਰਨ ਦਾ ਐਲਾਨ ਕਰ ਦਿੱਤਾ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਿਰਫ ਦੋ ਰੈਜ਼ਿਗਨੇਸ਼ਨਸ ਨੇ ਜਾਂ ਕੋਈ ਵੱਡਾ ਸਿਗਨਲ? ਜਿੱਥੇ ਕੰਜ਼ਰਵੇਟਿਵ ਪਾਰਟੀ ਆਲਰੇਡੀ ਆਪੋਜੀਸ਼ਨ 'ਚ ਹੈ, ਉਹਨਾਂ ਦੀ ਇੱਕ ਸੀਟ ਘੱਟ ਤੇ ਉਹਨਾਂ ਦਾ ਇੱਕ ਮੈਂਬਰ ਕ੍ਰਾਸ ਓਵਰ ਕਰ ਗਿਆ ਹੈ, ਉੱਥੇ ਹੀ ਲਿਬਰਲ ਗਵਰਨਮੈਂਟ ਦੀ ਪੋਜੀਸ਼ਨ ਹੋਰ ਜ਼ਿਆਦਾ ਸਟਰੋਂਗ ਹੋ ਗਈ ਹੈ, ਕਿਉਂਕਿ ਪਾਰਲੀਮੈਂਟ ਵਿੱਚ ਉਹਨਾਂ ਦੇ ਖਿਲਾਫ ਬੋਲਣ ਵਾਲਿਆਂ ਦੀ ਆਵਾਜ਼ ਹੁਣ ਹੋਰ ਘਟ ਗਈ ਹੈ। ਹੁਣ ਗੱਲ ਇਹ ਹੈ ਕਿ ਇਹ ਸਿਰਫ ਐਮਪੀ ਦਾ ਰੈਜ਼ਿਗਨੇਸ਼ਨ ਨਹੀਂ, ਬਲਕਿ ਇੱਕ ਸਿਗਨਲ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਅੰਦਰ ਕੁਝ ਠੀਕ ਨਹੀਂ ਚੱਲ ਰਿਹਾ ਹੈ। ਲੱਗਦਾ ਹੈ ਉਹਨਾਂ ਦੇ ਮੈਂਬਰਸ ਦੀ ਆਪਸ 'ਚ ਮੱਤ ਨਹੀਂ ਰਲ ਰਹੀ ਹੈ। ਐਮਪੀ ਕ੍ਰਿਸ ਦੇ ਰੈਜ਼ਿਗਨੇਸ਼ਨ ਤੋਂ ਬਾਅਦ ਇਹ ਗੱਲ ਤਾਂ ਸਾਫ਼ ਹੈ ਕਿ ਮੈਂਬਰਸ ਇੱਕ ਦੂਸਰੇ ਦੇ ਨਜ਼ਰੀਏ ਤੋਂ ਖੁਸ਼ ਨਹੀਂ ਹਨ। ਰਿਊਮਰਸ ਤਾਂ ਇਹ ਵੀ ਆ ਰਹੀਆਂ ਨੇ ਕਿ ਮੈਟ ਜਨਰਿਕਸ ਅੱਗੇ ਜਾ ਕੇ ਲਿਬਰਲ ਸਾਈਡ ਜੁਆਇਨ ਕਰ ਸਕਦੇ ਨੇ। ਉਹਨਾਂ ਨੇ ਆਪ ਕਿਹਾ ਕਿ ਹਜੇ ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਉਹਨਾਂ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਝੁਠਲਾਇਆ ਨਹੀਂ ਹੈ। ਲੱਗਦਾ ਹੈ ਫਿਊਚਰ 'ਚ ਕੁਝ ਪੋਲੀਟੀਕਲ ਚੇਂਜ ਦੇਖਣ ਨੂੰ ਮਿਲ ਸਕਦਾ ਹੈ। ਹੁਣ ਆਪਾਂ ਇਹਨੂੰ ਇਮੀਗ੍ਰੇਸ਼ਨ ਦੇ ਐਂਗਲ ਦੇ ਥਰੂ ਸਮਝਦੇ ਹਾਂ। ਜਿੱਦਾਂ ਹੀ ਮੂਵਿੰਗ ਪਾਰਟੀ ਨੂੰ ਸਟੇਬਿਲਿਟੀ ਮਿਲਦੀ ਹੈ, ਉਦਾਂ ਹੀ ਉਹ ਆਪਣੇ ਪਾਲਿਸੀ ਦੇ ਪਲਾਨਸ ਬਿਨਾਂ ਕਿਸੇ ਰੁਕਾਵਟ ਤੋਂ ਅੱਗੇ ਵਧਾ ਸਕਦੇ ਨੇ। ਇਹਦਾ ਮਤਲਬ ਹੈ ਕਿ ਲਿਬਰਲ ਗਵਰਨਮੈਂਟ ਹੁਣ ਆਪਣੇ policy plans, work permit targets, P R targets ਤੇ ਹੋਰ ਜ਼ਿਆਦਾ ਕੌਨਫੀਡੈਂਟਲੀ ਵਰਕ ਕਰ ਸਕਦੀ ਹੈ। ਪਲੱਸ if political pressure ਘੱਟ ਹੋਏਗਾ ਤੇ ਬੈਕਲੌਗਸ ਕਲੀਨ ਕਰਨ ਚ ਪਲੱਸ ਨਿਊ ਪਾਲਿਸੀਜ਼ ਇੰਪਲੀਮੈਂਟ ਕਰਨ ਚ ਉਹਨਾਂ ਨੂੰ ਹੋਰ ਜ਼ਿਆਦਾ ਖੁੱਲ੍ਹ ਮਿਲ ਸਕਦੀ ਹੈ। ਹੁਣ ਤੁਹਾਨੂੰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਤੁਸੀਂ ਆਪਦੀ file, documents and application status ਸਭ ਕੁਝ ਅਪਡੇਟ ਰੱਖੋ, plus new immigration level plan ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਤੱਕ ਨੂੰ ਕਲੋਜ਼ਲੀ ਫੋਲੋ ਕਰੋ, ਪਲੱਸ ਨਿਊਜ਼ ਅਪਡੇਟਸ ਤੇ ਨਜ਼ਰ ਰੱਖੋ, ਕਿਉਂਕਿ ਜਦ ਵੀ ਕੋਈ ਚੇਂਜ ਹੁੰਦਾ ਹੈ ਤੇ ਉਹਦੇ ਨਾਲ ਇਮੀਗ੍ਰੇਸ਼ਨ ਸਿਸਟਮ ਤੇ ਇਫੈਕਟ ਜ਼ਰੂਰ ਪੈਂਦਾ ਹੈ। ਤੇ ਤੁਸੀਂ ਇਹ ਚੈੱਕ ਕਰਨਾ ਹੈ ਕਿ ਤੁਸੀਂ ਇਸ ਚੇਂਜ ਨਾਲ ਕਿਸ ਤਰ੍ਹਾਂ ਇਫੈਕਟ ਕਰ ਰਹੇ ਹੋ। ਅਗਰ ਕਰ ਰਹੇ ਹੋ ਤੇ ਤੁਸੀਂ ਆਪਣੇ ਆਪ ਨੂੰ ਇਸ ਚੀਜ਼ ਚੋਂ ਬਾਹਰ ਕਿਵੇਂ ਕੱਢਣਾ ਹੈ। ਐਮਪੀ ਕ੍ਰਿਸ ਤੇ ਮੈਟ ਦਾ ਇੱਕੋ ਹਫਤੇ 'ਚ ਰਿਜ਼ਾਈਨ ਕਰਨਾ, ਇਹ ਸਿਰਫ ਕੋਈ ਕੋਇਨਸੀਡੈਂਸ ਨਹੀਂ ਹੈ, ਬਲਕਿ ਇੱਕ ਵੱਡਾ ਸਿਗਨਲ ਹੈ ਕਿ ਕੈਨੇਡਾ ਦੀ ਪੋਲਿਟਿਕਸ ਚੇਂਜਿੰਗ ਫੇਜ਼ 'ਚ ਜਾ ਰਹੀ ਹੈ। ਤੇ ਜਦੋਂ ਵੀ ਕੋਈ ਪੋਲਿਟੀਕਲ ਚੇਂਜ ਹੁੰਦਾ ਹੈ ਤੇ ਇਮੀਗ੍ਰੇਸ਼ਨ ਤੇ ਉਹਦਾ ਸਿੱਧਾ ਅਸਰ ਜ਼ਰੂਰ ਪੈਂਦਾ ਹੈ, ਕੁਝ ਪੋਜ਼ਿਟਿਵ, ਕੁਝ time taking. But keep in mind, change the always ਮਤਲਬ ਨੈਗੇਟਿਵ ਨਹੀਂ ਹੁੰਦਾ। ਜਦ ਵੀ ਕੋਈ ਇਮੀਗ੍ਰੇਸ਼ਨ ਸਿਸਟਮ ਚੇਂਜ ਹੁੰਦਾ ਹੈ ਤੇ ਉਹਦੇ ਨਾਲ ਕੋਈ ਨਵੀਂ ਸੋਚ, ਨਿਊ ਪਾਲਿਸੀਜ਼ ਤੇ ਇਮੀਗ੍ਰੈਂਟਸ ਲਈ ਬੈਟਰ ਆਪਸ਼ਨ ਜ਼ਰੂਰ ਆਉਂਦੇ ਨੇ। ਹੁਣ I R C C the website ਤੇ ਜਾ ਕੇ ਤੁਸੀਂ ਚੈੱਕ ਕਰੋ ਤੇ ਰਿਫਿਊਜੀ ਦੀ ਫਾਈਲ ਐਪਲੀਕੇਸ਼ਨ ਦਾ ਪ੍ਰੋਸੈਸਿੰਗ ਟਾਈਮ ਸੌ ਮੰਥਸ ਹੈ, ਯਾਨੀ ਕਿ ਅੱਠ ਸਾਲ ਤੋਂ ਵੀ ਜ਼ਿਆਦਾ। ਤੇ ਉੱਥੇ ਜੇ ਅਸੀਂ ਐਚ ਐਨ ਸੀ ਐਪਲੀਕੇਸ਼ਨਸ ਦੀ ਗੱਲ ਕਰੀਏ ਤੇ ਸਿਚੁਏਸ਼ਨ ਹੋਰ ਵੀ ਜ਼ਿਆਦਾ ਸੀਰੀਅਸ ਹੈ। The time period is more than ten to twelve years. ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਹੁਣ ਜੇ ਅਸੀਂ ਇੱਕ ਪਾਸੇ ਦੇਖੀਏ ਤੇ ਜਿਹੜੇ ਸਟੂਡੈਂਟ ਸਟੱਡੀ ਕਰ ਰਹੇ ਨੇ, ਜੈਨੂਅਨ ਐਜੂਕੇਸ਼ਨ ਲੈ ਕੇ ਸਕਿਲਡ ਇਕੱਠਾ ਕਰ ਰਹੇ ਨੇ, ਉਹਨਾਂ ਨੂੰ ਫੇਅਰ ਮੌਕਾ ਮਿਲਣਾ ਚਾਹੀਦਾ ਹੈ। ਪਰ ਹਾਲਾਤ ਇਹ ਨੇ ਕਿ ਜਿਹੜੇ ਜੈਨੂਅਨ ਸਟੱਡੀਜ਼ ਕਰਕੇ ਵਰਕ ਪਰਮਿਟ ਤੇ ਨੇ, ਉਹਨਾਂ ਨੂੰ ਐਕਸਟੈਂਸ਼ਨਸ ਨਹੀਂ ਮਿਲ ਰਹੀਆਂ। ਪਲੱਸ ਐਲਐਮਆਈਏ ਦੀ ਰਿਕੁਆਇਰਮੈਂਟਸ ਇੰਨੀ ਸਟ੍ਰਿਕਟ ਹੋ ਗਈਆਂ ਨੇ ਕਿ ਈਵਨ ਜੋ ਐਕਸਪੀਰੀਅੰਸਡ ਐਂਡ ਸਕਿਲਡ ਐਪਲੀਕੈਂਟਸ ਨੇ, ਉਹ ਵੀ ਸਿਸਟਮ 'ਚ ਅਟਕ ਗਏ ਨੇ। ਉੱਥੇ ਹੀ ਜਦ ਅਸੀਂ ਦੂਜੇ ਪਾਸੇ ਦੇਖੀਏ ਤੇ ਰਿਫਿਊਜੀ ਐਪਲੀਕੈਂਟਸ, ਜਿਨ੍ਹਾਂ ਨੂੰ ਅੱਠ ਨੌਂ ਸਾਲ ਲਈ ਵਰਕ ਪਰਮਿਟ ਐਕਸਟੈਂਸ਼ਨਸ ਮਿਲੀ ਜਾਂਦੇ ਨੇ, ਪਰ ਜਿਹੜੇ ਸਟੂਡੈਂਟਸ ਜਿਨ੍ਹਾਂ ਨੇ ਸਟੱਡੀ ਕੀਤੀ, ਵਰਕ ਪਰਮਿਟ ਲਿੱਤਾ, ਪੀਜੀਡਬਲਿਊ ਲਿੱਤਾ ਐਂਡ ਪੀਆਰ ਅਪਲਾਈ ਕੀਤੀ, ਉਹ ਆਪਣਾ ਸਟੇਟਸ ਮੇਨਟੇਨ ਕਰਨ ਲਈ ਸਟਰਗਲ ਕਰ ਰਹੇ ਨੇ। ਰਾਜਨੀਤੀ ਦੀ ਲੜਾਈ ਟੌਪ ਤੇ ਚੱਲ ਰਹੀ ਹੈ ਤੇ ਆਮ ਲੋਕ, ਯਾਨੀ ਕਿ immigrant, students, workers and H N C applicants ਬੈਠ ਕੇ ਆਪਣੀ ਫਾਈਲ ਦੇ ਪ੍ਰੋਸੈਸਿੰਗ ਟਾਈਮ ਦਾ ਤੇ ਰਿਜ਼ਲਟ ਆਉਣ ਦਾ ਵੇਟ ਕਰ ਰਹੇ ਨੇ। ਹੁਣ ਤੁਸੀਂ ਦੱਸੋ ਕਿ ਗਵਰਨਮੈਂਟ ਫੇਅਰ ਚੱਲ ਰਹੀ ਹੈ? ਕਿ ਸਟੂਡੈਂਟ, ਰਿਫਿਊਜੀ ਐਂਡ ਵਰਕਰਸ ਸਾਰਿਆਂ ਨੂੰ ਇਕੁਅਲ ਮੌਕਾ ਮਿਲ ਰਿਹਾ ਹੈ ਕੈਨੇਡਾ ਦੀ ਇਕਨੋਮੀ 'ਚ ਕੰਟਰੀਬਿਊਟ ਕਰਨ ਦਾ? ਕਿ ਅੱਠ ਦਸ ਸਾਲ ਦਾ ਪ੍ਰੋਸੈਸਿੰਗ ਟਾਈਮ ਫੇਅਰ ਹੈ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ if video ਅੱਛੀ ਲੱਗੇ ਤੇ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।